ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Meeta dairy farm channel ਤੇ ਤੁਹਾਡਾ ਸਵਾਗਤ ਆ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੀਤੇ ਵੀਰ ਕੋਲ ਆਪਾਂ ਪਹੁੰਚ ਚੁੱਕੇ ਆ। ਕਰਦੇ ਵੀਰ ਜੀ ਉਹਨਾਂ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਠੀਕ ਠਾਕ ਜੀ, ਵਧੀਆ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਅਮਰੀਕ ਸਿੰਘ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ, ਠੀਕ ਹੈ।
ਹਾਂਜੀ।
ਹਾਂਜੀ ਵੀਰ ਜੀ, ਕਿੱਥੋਂ ਸਟਾਰਟ ਕਰਨੀ ਫਿਰ?
ਅੱਜ ਆਪਣੇ ਕੋਲ ਤਿੰਨ ਪਸ਼ੂ ਜੇ, ਆਪਾਂ ਝੋਟੀ ਤੋਂ ਕਰਨੇ ਸਟਾਰਟ।
ਹਾਂਜੀ ਹਾਂਜੀ ਵੀਰ ਜੀ, ਦੱਸੋ ਫਿਰ ਇਹਦੇ ਬਾਰੇ।
ਇਹ ਸੂਣ ਵਾਲੀ ਜੀ, ਦੂਜੇ ਸੂਏ ਸੂਣੀ ਜੀ।
ਠੀਕ ਠੀਕ ਜੇ। ਵੀਰ ਜੀ ਨੇ ਦੱਸਦੇ ਕਿ ਦੂਜੇ ਸੂਏ ਜੇ ਸੂਣੀ ਆ।
ਹਾਂਜੀ।
ਤੇ ਵੀਰ ਜੀ, ਪਹਿਲਾਂ ਕਿੰਨਾ ਦੁੱਧ ਦਿੰਦੀ ਰਹੀ ਆ?
ਦੁੱਧ ਪਹਿਲੇ ਸੂਏ ਤੇ ਅੱਠ ਨੌ ਕਿਲੋ ਦਿੱਤਾ ਨੇ।
ਠੀਕ ਜੇ।
ਹਾਂਜੀ।
ਠੀਕ ਆ।
ਕਿਉਂਕਿ ਸੇਵਾ ਸੁਵਾ ਨਹੀਂ ਨਾ ਹੋਈ।
ਹਾਂਜੀ, ਬਾਕੀ ਜਿਹੜਾ ਵੀਰ ਸੇਵਾ ਕਰੂਗਾ ਤੇ ਫਿਰ ਵਧੀਆ ਹੀ ਰਹੂਗਾ ਆ। ਬਾਕੀ ਤੁਹਾਨੂੰ ਆਪਾਂ ਖੋਲ ਕੇ ਵਿਖਾਉਣ ਡੇ ਆ।
ਕੱਲ੍ਹ ਨੂੰ
ਥਣਾ ਦਾ ਸਾਈਜ਼ ਗੈਪ ਜਿਹੜਾ ਤੁਸੀਂ ਉਹ ਚੈੱਕ ਕਰ ਸਕਦੇ ਜੋ, ਆ ਦੇਖ ਸਕੋ।
ਥੱਲੇ ਉਹ ਵਿਖਾ ਦਿਓ ਅਗਲੇ ਨੂੰ।
ਹਾਂਜੀ,
ਥਣ ਥੁਣ ਵਿਖਾ ਦੋ ਨਾ ਚੰਗੀ ਤਰ੍ਹਾਂ।
ਆ ਵੇਖ ਸਕਦੇ ਜੋ ਵੀਰ ਜੀ, ਥਣਾ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੋ।
ਮਾੜੀ ਬੰਦ ਕਰ।
ਇੱਕ ਵਾਰੀ ਤੈਨੂੰ ਤੁਹਾਨੂੰ ਆਪਾਂ ਲਾਗੇ ਤੋਂ ਵਿਖਾ ਦਿੰਨੇ ਆ। ਆ ਵੇਖੋ। ਹਾਂਜੀ ਵੀਰ ਜੀ, ਜੇ ਕਰੀਏ ਫਿਰ ਇਹਦੇ ਮੁੱਲ ਦੀ ਗੱਲ?
ਮੁੱਲ ਇਹਦਾ ਜੇ ਬਾਹਠ ਹਜ਼ਾਰ।
ਬਾਹਠ ਹਜ਼ਾਰ?
ਹਾਂਜੀ।
ਤੋਬਾ ਤੋਬਾ, ਘੱਟ ਕਰੋ ਵੀਰ ਜੀ।
ਸੱਠ ਦੀ ਦੇ ਦਈਏ?
ਨਾ ਨਾ, ਹੋਰ ਕਰੋ ਘੱਟ।
ਹਾਂਜੀ ਹਾਂਜੀ। ਦੱਸੋ, ਤੁਸੀਂ ਦੱਸ ਦਿਓ।
ਮੈਂ ਕਰਨੀ ਇੱਕੋ ਗੱਲ, ਹਾਂ ਨਾ ਤਰਵੰਜਾ ਹਜ਼ਾਰ ਦੀ।
ਲੈ, ਤੁਸੀਂ ਤੇ ਇੱਕ ਨੂੰ ਟਾਪ ਲਾਤੀ ਆ।
ਨਹੀਂ ਵੀਰ ਜੀ, ਤਰਵੰਜਾ ਹਜ਼ਾਰ ਦੀ ਹੁਣ ਹੋ ਗਈ ਜੇ।
ਹੁਣ ਛੋਟ ਹੀ ਹੋਊ ਸੌ ਰੁਪਈਆ ਬਸ।
ਠੀਕ ਜੇ।
ਠੀਕ ਜੀ।
ਲਓ ਜੀ, ਆ ਝੋਟੀ ਤਰਵੰਜਾ ਹਜ਼ਾਰ ਦੀ ਹੋ ਗਈ ਜੇ ਤੇ ਸੌ ਰੁਪਿਆ ਵਿੱਚੋਂ ਛੋਟ ਹੀ ਹੋਊਗੀ। ਠੀਕ ਹੈ। ਅੱਗੇ ਵੀਰ ਜੀ।
ਆਹ ਗਾਂ ਵੈੜ ਜੇ, ਦੂਜਾ ਸੂਆ ਸੂਈ।
ਹਾਂਜੀ, ਆਹ ਵੈੜ ਵੇਖ ਸਕਦੇ ਜੋ।
ਇਹ ਡੰਗਰ ਚੋ ਕੇ ਆਏ ਜੇ।
ਠੀਕ ਜੇ। ਆਹ ਵੇਖੋ ਵੀਰ ਜੀ, ਡੰਗਰ ਚੋ ਕੇ ਆਏ ਤੇ ਦੂਜੇ ਸੂਏ ਸੂਈ ਆ। ਹਾਂਜੀ ਵੀਰ ਜੀ, ਵਿਖਾਓ ਫਿਰ ਖੋਲ ਕੇ। ਬਾਕੀ ਤੁਸੀਂ ਇਹਦੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੋ। ਵੀਰ ਜੀ, ਕਿੰਨੇ ਕਿਲੋ ਦੁੱਧ ਚਵਾਊਗੀ ਇਹ?
ਹੁਣ ਤੇ ਇਹਦੇ ਥੱਲੇ ਦੁੱਧ ਹੈਗਾ ਵਾ ਦਸ ਕਿਲੋ।
ਹੁਣ ਦਸ ਕਿਲੋ ਆ?
ਆ ਕਿਉਂਕਿ ਚੋ ਕੇ ਆਈ ਹੈ ਨਾ।
ਹਾਂਜੀ, ਠੀਕ ਜੇ।
ਹਾਂਜੀ। ਜੇ ਕੋਈ ਸੇਵਾ ਕਰੂਗਾ ਦੁੱਧ ਗਿਆਰਾਂ ਬਾਰਾਂ ਕਿਲੋ ਕਰੀ ਜਾਊਗੀ।
ਠੀਕ ਜੇ। ਵੀਰ ਜੀ ਨੇ ਦੱਸਦੇ ਕਿ ਜੇ ਕੋਈ ਸੇਵਾ ਕਰੂਗਾ ਤੇ ਆਰਾਮ ਨਾਲ ਬਾਰਾਂ ਕਿਲੋ ਦੁੱਧ ਜਿਹੜਾ ਚਵਾਈ ਜਾਊਗੀ।
ਆ ਇਹਦਾ ਬੱਚਾ, ਬੱਚਾ ਇਹਦਾ ਵਿਖਾ ਦਿਓ।
ਵਿਖਾ ਦਿੰਦੇ ਵੀਰ ਜੀ, ਆਹ ਵੱਛਾ ਜੀ ਇਹਦਾ, ਤੁਸੀਂ ਚੈੱਕ ਕਰ ਸਕਦੇ ਜੋ।
ਹਾਂਜੀ ਵੀਰ ਜੀ, ਫਿਰ ਇਹਦਾ ਮੁੱਲ ਕਿੰਨਾ ਜੇ?
ਮੁੱਲ ਇਹਦਾ ਬੱਤੀ ਹਜ਼ਾਰ,
ਨਹੀਂ ਨਹੀਂ ਵੀਰ ਜੀ, ਘੱਟ ਕਰੋ।
ਤੀਹ ਦੀ ਦੇ ਦਈਏ,
ਨਹੀਂ ਨਹੀਂ ਵੀਰ ਜੀ, ਥੋੜਾ ਹੋਰ ਘੱਟ ਕਰੋ।
ਇੱਕੋ ਗੱਲ ਕਰ ਦਈਏ ਪੰਜੀ ਹਜ਼ਾਰ ਦੀ।
ਕਰ ਦਿਓ। ਨਹੀਂ ਵੀਰ ਜੀ, ਅਜੇ ਵੀ ਵੱਧ ਜੇ।
ਤੁਸੀਂ ਦੱਸ ਦਿਓ।
ਮੈਂ ਫਿਰ ਵੀਰ ਜੀ ਹਾਂ ਨਾ ਤੇਈ ਹਜ਼ਾਰ ਦੀ ਹੋ ਗਈ ਜੇ।
ਚਲੋ ਠੀਕ ਜੀ, ਠੀਕ ਜੀ।
ਠੀਕ ਜੇ, ਆਹ ਵੇਖ ਲਓ ਵੀਰ ਜੀ, ਵੈੜ ਤੇਈ ਹਜ਼ਾਰ ਦੀ ਜਿਹੜੀ ਹੋ ਗਈ ਆ। ਹਾਂਜੀ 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 ਦੱਸਤਾ ਸੀ ਵੀਰ ਜੀ ਦਸ ਕਿਲੋ ਦੇ।
ਦੁੱਧ ਇਹ ਥੱਲੇ ਦਸ ਕਿਲੋ ਜੇ। ਇੱਕ ਆਪਣੇ ਕੋਲ ਕੱਟੀ ਜੇ ਆਵੇ ਮੀਣੀ ਕੱਟੀ।
ਕੱਟੀ ਮੀਣੀ ਕੱਟੀ ਆ, ਵੇਖ ਲਓ ਲਾਗੇ ਤੋਂ ਸਿੰਗ ਦੇ ਹਿਲਦੇ ਦਿਖਾ ਸਕਦੇ ਆ ਆਪਾਂ।
ਹਾਂਜੀ,
ਆ ਵੇਖ ਲਓ, ਢਾਈਆਂ ਤਿੰਨਾਂ ਮਹੀਨਿਆਂ ਦੀ ਇਹ ਬਣੀ ਆ।
ਢਾਈਆਂ ਤਿੰਨਾਂ ਮਹੀਨਿਆਂ ਦੀ ਬਣੀ ਜੇ। ਹਾਂਜੀ, ਪਹਿਲਾਂ ਕੱਟੀ ਜੇ, ਬੜੀ ਸੋਹਣੀ ਕੱਟੀ, ਮੋਹਰਾ ਨਸਲ ਦੀ।
ਠੀਕ ਜੇ ਵੀਰ ਜੀ, ਹੁਣੀ ਦੱਸਦੇ ਮੋਹਰਾ ਨਸਲ ਦੀ ਕੱਟੀ ਆ।
ਪਰ ਹਾਂਜੀ, ਇਹਨੂੰ ਨਾ ਸੰਗਲ ਪਿਆ, ਮੈਂ ਕਿਹਾ ਇਹ ਖੋਲੀਏ ਨਾ ਹੀ, ਖੁੱਲਣੀ ਔਖੀ ਆ। ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਵਿਖਾ ਦਿਓ ਤੁਸੀਂ, ਕੋਈ ਨਹੀਂ ਆ।
ਹਾਂਜੀ, ਕੋਈ ਨਹੀਂ ਵੀਰ ਜੀ, ਫਿਰ ਰਹਿਣ ਦਿਓ ਇਸ ਤਰ੍ਹਾਂ। ਬਾਕੀ ਤੁਸੀਂ ਚੇ ਚੈੱਕ ਕਰ ਸਕਦੇ ਜੋ ਜੀ।
ਆਪਾਂ ਇਹਦੇ ਮੁੱਲ ਬਾਰੇ ਤੁਹਾਨੂੰ ਦੱਸ ਦਿੰਦੇ ਸਭ ਕੁਝ।
ਹਾਂਜੀ, ਵੇਖੋ ਕਿੰਨੀ ਖੂਬਸੂਰਤ ਕੱਟੀ ਆ।
ਆ ਸਿੰਗ ਵੀ ਹਿਲਦੇ, ਸਿੰਗ ਲਾਗੋਂ ਹੋ ਕੇ ਵਿਖਾ ਦਿਓ ਇੱਕ ਵਾਰੀ।
ਹਾਂਜੀ, ਆਹ ਵੇਖ ਲਓ ਸਿੰਘ ਵੀ।
ਇਹ ਕੋਈ ਭੈਣ ਭਰਾ ਆਖੇ ਵੀ ਦੋਵੇਂ ਹਿਲਦੇ ਨੇ।
ਹਾਂਜੀ ਠੀਕ ਜੇ। ਹਾਂਜੀ ਵੀਰ ਜੀ, ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਹੈਗਾ ਜੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ। ਵੀਰ ਜੀ ਘੱਟ ਕਰੋ।
ਇਹਦਾ
ਨਹੀਂ ਨਹੀਂ ਭਾਜੀ, ਜਾਇਜ਼ ਕਰੋ ਇਹਦਾ ਮੁੱਲ।
ਇੱਕੋ ਗੱਲ ਕਰਨੀ ਜੀ, ਬੱਤੀ ਹਜ਼ਾਰ।
ਹਾਂਜੀ ਕਰੋ। ਵੀਰ ਜੀ, ਥੋੜਾ ਹੋਰ ਘੱਟ ਕਰੋ।
ਹੋਰ ਭੈਣਾਂ ਹੁਣ ਕਿੰਨਾ ਕਰੀ ਜਾਈਏ, ਦੱਸੋ ਨਾ ਤੁਸੀਂ ਹੁਣ। ਕਿੱਡੀ ਸੋਹਣੀ ਝੋਟੀ ਆ ਵੇਖੋ।
ਹਾਂਜੀ, ਝੋਟੀ ਤੇ ਵੈਸੇ ਸੋਹਣੀ, ਪਰ ਜਾਇਜ਼ ਕਰੋ।
ਇੱਕੋ ਗੱਲ ਕਰਨੀ ਜੀ ਹੁਣ, ਇਹ ਤੋਂ ਘੱਟ ਨਹੀਂ ਜੀ ਕਰਨਾ, ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ।
ਹਾਂਜੀ,
ਠੀਕ ਹੈ, ਚਲੋ ਮੈਂ ਇੱਕ ਵਾਰੀ ਫਿਰ ਕਰਦਾ।
ਕਿਉਂਕਿ ਬਾਹਰ ਜਦੋਂ ਲੈਣ ਜਾਈਏ ਡੰਗਰ ਨਾ, ਕੱਟੀਆਂ ਮਿਲਦੀਆਂ ਨਹੀਂ ਇਹੋ ਜਿਹੀਆਂ,
ਹਾਂਜੀ ਹਾਂਜੀ ਚਲੋ ਸਤਾਈ ਹਜ਼ਾਰ ਦੀ ਹੋ ਗਈ ਜੇ ਹੁਣ।
ਤਿੰਨਾਂ ਮਹੀਨਿਆਂ ਦੀ ਗੱਭਣ। ਚਲੋ ਠੀਕ ਹੈ, ਤੁਸੀਂ ਹੁਣ ਬਹੁਤਾ ਹੀ ਠਾਹ ਸੁੱਟੀ ਜਾਂਦੇ ਜੀ।
ਚਲੋ ਕੋਈ ਨਹੀਂ, ਸਤਾਈ ਹਜ਼ਾਰ ਦੀ ਹੁਣ ਹੋ ਗਈ ਝੋਟੀ ਇਹ।
ਚਲੋ ਕੋਈ ਨਹੀਂ, ਹੁਣ ਤੁਹਾਨੂੰ ਪਤਾ ਇਹ ਚੈਨਲ ਤੇ ਜਿਹੜਾ ਮਾਲ ਪੈਂਦਾ ਸਸਤੇ ਤੋਂ ਸਸਤਾ ਪੈਣ ਡਿਆ, ਬਿਲਕੁਲ ਜਾਇਜ਼।
ਹਾਂਜੀ ਹਾਂਜੀ ਤਾਂ ਹੀ ਨਾ ਫਿਰ। ਹਾਂਜੀ
ਜਿਹੜਾ ਵੀਰ ਖੜੂਗਾ ਨਾ ਨਜ਼ਾਰੇ ਲਊਗਾ।
ਹਾਂਜੀ ਵੀਰ ਜੀ, ਹੋਰ ਕੁਛ ਕਹਿਣਾ ਚਾਹੋਗੇ?
ਬਸ ਜੀ ਬਸ, ਹੋਰ ਨਹੀਂ ਅਸੀਂ ਕੁਝ ਕਹਿਣਾ ਚਾਹੁੰਦੇ। ਅਸੀਂ ਤੇ ਇਹੋ ਆਨੇ ਆ ਵੀ ਚੈਨਲ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਬਹੁਤ ਕਰੋ।
ਸਬਸਕ੍ਰਾਈਬ ਜ਼ਰੂਰ ਕਰੋ।
ਆ ਮਨਜੋਤ ਵੀ ਆ ਗਿਆ ਜੀ।
ਹਾਂਜੀ ਹਾਂਜੀ ਆ ਮਨਜੋਤ ਵੀਰ ਵੀ ਆ ਗਏ ਜੇ।
ਮਨਜੋਤ ਦੱਸੋ।
ਮਨਜੋਤ ਵੀਰ, ਹਾਂਜੀ ਕੀ ਕਹਿਣਾ ਚਾਹੋਗੇ?
ਬਸ ਇਹੋ ਕਹਿਣਾ ਚਾਹਾਂਗੇ ਵੀ ਸਾਰੇ ਵੀਰ ਭਰਾ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਦੱਬ ਕੇ ਕਰੋ।
ਹਾਂਜੀ ਵੀਰ ਜੀ, ਦੱਬ ਕੇ ਕਰੋ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਵੀ।
ਸਤਿ ਸ੍ਰੀ ਅਕਾਲ ਜੀ ਫਿਰ।
ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।